ਇਤਿਹਾਸ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਜਹਾਂਗੀਰ, ਸੰਗਰੂਰ। ਜਹਾਂਗੀਰ ਪਿੰਡ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਤਰਾ ਦੇ ਸਮੇਂ ਤੱਕ ਨਹੀਂ ਵਸਿਆ ਸੀ। ਉਸ ਵੇਲੇ ਹੁਣ ਦੇ ਜਹਾਂਗੀਰ ਦੇ ਉੱਤਰ ਪੂਰਬ ਵੱਲ ਅੱਧਾ ਮੀਲ ਤੇ ਕਹੇਰੂ ਪਿੰਡ ਸੀ। ਗੁਰੂ ਜੀ ਬੱਬਨਪੁਰ ਤੋਂ ਚੱਲ ਕੇ ਇੱਥੇ ਆਏ ਸਨ। ਗੁਰਦੁਆਰਾ ਸਾਹਿਬ ਵਾਲੀ ਥਾਂ ਤੇ ਇੱਕ ਟਾਹਲੀ ਪਾਸ ਆ ਕੇ ਡੇਰਾ ਕੀਤਾ ਸੀ। ਇੱਥੇ ਇੱਕ ਝਾੜ ਅਤੇ ਛੱਪੜ ਸੀ। ਜਦੋਂ ਕਹੇਰੂ ਪਿੰਡ ਦੇ ਘੁਣਾ ਜ਼ਿਮੀਂਦਾਰ ਨੂੰ ਪਤਾ ਲੱਗਾ ਤਾਂ ਉਹ ਉਸ ਵੇਲੇ ਜਹਾਂਗੀਰ ਪਿੰਡ ਵਾਲੀ ਥਾਂ ਤੇ ਖੂਹ ਵਿੱਚੋਂ ਮਿੱਟੀ ਕੱਢ ਰਿਹਾ ਸੀ। ਗੁਰੂ ਸਾਹਿਬ ਜੀ ਦਾ ਪਤਾ ਲੱਗਣ ਤੇ ਉਹ ਭੱਜਿਆ ਭੱਜਿਆ ਗਿਆ ਅਤੇ ਪਿੰਡੋਂ ਦੁੱਧ ਲੈ ਕੇ ਗੁਰੂ ਜੀ ਦੇ ਪਾਸ ਹਾਜ਼ਰ ਹੋਇਆ। ਗੁਰੂ ਜੀ ਨੇ ਦੁੱਧ ਪੀ ਕੇ ਪੁੱਛਿਆ, ਭਾਈ ਤੇਰੇ ਹੱਥ ਕਿਉਂ ਲਿਬੜੇ ਹਨ? ਤਾਂ ਉਸਨੇ ਕਿਹਾ, ਮਹਾਰਾਜ, ਖੂਹ ਵਿੱਚੋਂ ਪਾਣੀ ਮੁੱਕ ਗਿਆ ਹੈ, ਮੈਂ ਗਾਰ ਕੱਢ ਰਿਹਾ ਹਾਂ। ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਭਾਈ ਜਾ ਕੇ ਆਪਣੀਆਂ ਕਹੀਆਂ ਬੱਠਲ ਬਾਹਰ ਕੱਢ ਲਵੋ, ਪਾਣੀ ਤਾਂ ਬਹੁਤ ਹੋ ਗਿਆ ਹੈ। ਜਦੋਂ ਉਸਨੇ ਜਾ ਕੇ ਵੇਖਿਆ ਤਾਂ ਖੂਹ ਵਿੱਚ ਪਾਣੀ ਹੀ ਪਾਣੀ ਹੋ ਗਿਆ ਸੀ। ਗੁਰੂ ਸਾਹਿਬ ਜੀ ਨੇ ਦੁਪਹਿਰ ਕੱਟੀ ਤੇ ਫਿਰ ਗੁਰੂ ਜੀ।